ਇਹ ਖਾਲੀ ਮੈਨੂੰ ਥੋੜ੍ਹਾ ਦਿਖਾਉਣਾ ਹੈ। ਉਹ ਸਾਰੇ ਐਂ ਕਹਿੰਦੇ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰੀ ਜੀ ਦੇ ਪਵਿੱਤਰ ਸਥਾਨ ਤੇ ਸੰਤ ਬਾਬਾ ਨਛੱਤਰ ਸਿੰਘ ਜੀ ਕੱਲਰ ਭੈਣੀ ਵਾਲੇ, ਸੰਤ ਬਾਬਾ ਸਵਰਨ ਸਿੰਘ ਜੀ ਸੈਦਗੇੜੀ ਵਾਲੇ, ਇਹਨਾਂ ਦਾ ਜਥਾ ਤੇ ਨਾਲ ਸਹਿਯੋਗੀ ਦਾਸ ਪਰਮਜੀਤ ਸਿੰਘ ਸਹੌਲੀ ਤੇ ਕੱਲਰ ਭੈਣੀ ਤੋਂ ਬੋਸਾ ਸਰਪੰਚ, ਹੋਰ ਸਾਰੇ ਸਹਿਯੋਗੀ, ਅਸੀਂ ਇੱਥੋਂ ਦੇ ਡਿਪਟੀ ਕਮਿਸ਼ਨਰ ਮੈਡਮ ਨੂੰ ਮੰਗ ਪੱਤਰ ਦਿੱਤਾ ਹੈ। ਉਹ 'ਚ ਲਿਖਿਆ ਸੀ ਇੱਕ ਤਾਂ ਕਿ ਬੰਦੀ ਸਿੰਘ ਜਿਹੜੇ ਡਬਲ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਰਿਹਾ ਕਰਨ ਦੇ ਲਈ। ਦੂਸਰਾ, ਤਿਲ ਤਿਲ ਕਰਕੇ ਜਿਹੜਾ ਇੱਥੋਂ ਦੀ ਸਰਕਾਰ ਦੀ ਚੁੱਪ, ਹਰਿਆਣਾ ਤੇ ਕੇਂਦਰ 'ਚ ਜਿਹੜੀ ਭਾਜਪਾ ਦੀ ਸਰਕਾਰ ਹੈ, ਉਹਨਾਂ ਦੀਆਂ ਸੁੱਤਿਆਂ ਨੂੰ ਜਗਾਉਣ ਦੇ ਲਈ, ਉਹਨਾਂ ਦੀ ਪਤਾ ਨਹੀਂ ਕਿ ਕਿਹੜਾ ਕਿਸਾਨਾਂ ਨਾਲ ਜਿਹੜੇ ਅੰਨਦਾਤਾ ਨੇ, ਉਸ ਕਰਕੇ ਉਹ ਤਿਲ ਤਿਲ ਕਰਕੇ ਸ਼ਹਾਦਤ ਵੱਲ ਨੂੰ ਜਾ ਰਿਹਾ, ਉੱਧਰ ਸਰਕਾਰਾਂ ਧਿਆਨ ਨਹੀਂ ਦਿੰਦੀਆਂ। ਉਹ ਸੀ ਤੇ ਸੈਕੰਡਲੀ ਮੈਡਮ ਨੇ ਸਾਨੂੰ ਯਕੀਨ ਦਿਵਾਇਆ ਕਿ ਸ਼ਰਾਬ ਦੇ ਠੇਕਿਆਂ ਵੱਲ ਉਚੇਚੇ ਤੌਰ ਤੇ ਅਸੀਂ ਵਿਸ਼ੇਸ਼ ਤੌਰ ਤੇ ਧਿਆਨ ਰੱਖਾਂਗੇ ਤਾਂ ਕਿ ਕੋਈ ਵੀ ਸ਼ਰਾਰਤ ਨਾਲ ਇਹ ਜਿਹੜੇ ਦਿਨ ਨੇ, ਇਹ ਦੇ ਕੀਮਤੀ ਦਿਨਾਂ 'ਚ ਕੋਈ ਸ਼ਰਾਬ ਜਾਂ ਹੋਰ ਨਸ਼ਾ ਨਾ ਵੇਚ ਸਕੇ। ਇਸ ਕਰਕੇ ਅਸੀਂ ਅੱਜ ਇਹਨਾਂ ਨੂੰ ਮੰਗ ਪੱਤਰ ਦੇਣ ਆਏ ਆ। ਮੈਂ ਬੇਨਤੀ ਕਰਦਾ ਸੰਗਤ ਨੂੰ ਵੀ ਕਿ ਵੀਰੋ, ਸਹਿਯੋਗ ਕਰਨਾ ਹੈ। ਜਦੋਂ ਵੀ ਸਾਡੇ ਵਾਲਾ ਨੰਬਰ ਬੈਨਰਾਂ ਤੋਂ ਕਈਆਂ ਨੂੰ ਮਿਲ ਗਿਆ ਹੋਣਾ, ਅਸੀਂ ਪਾ ਵੀ ਦਵਾਂਗੇ ਕਿ ਜੇ ਕਿਤੇ ਪਤਾ ਲੱਗੇ ਕਿਰਪਾ ਕਰਕੇ ਸਾਡੇ ਧਿਆਨ 'ਚ ਲਿਆਇਓ ਤਾਂ ਕਿ ਆਪਾਂ ਕਾਨੂੰਨ ਹੱਥ 'ਚ ਨਾ ਲਈਏ, ਪ੍ਰਸ਼ਾਸਨ ਨੂੰ ਕਹਿ ਕੇ ਉਹਨਾਂ ਤੇ ਕਾਰਵਾਈ ਕਰਾਈਏ, ਚਾਹੇ ਕੋਈ ਠੇਕੇਦਾਰ ਹੈ, ਚਾਹੇ ਕੋਈ ਕਰਿੰਦਾ, ਚਾਹੇ ਕੋਈ ਹੋਰ ਹੈ। ਇਹ ਮੇਰੀ ਬੇਨਤੀ ਹੈ ਕਿ ਇਹਨਾਂ ਦਿਨਾਂ 'ਚ ਲੰਗਰ ਪਾਣੀ ਦੇ ਜਿੰਨੇ ਵੀ ਕਿੰਨੇ ਲੰਗਰ ਲੱਗੇ ਨੇ, ਮਹਾਂਪੁਰਖ ਸੰਗਤਾਂ ਪਿੰਡਾਂ ਦੀਆਂ ਆ ਕੇ ਲਾਉਂਦੀਆਂ ਨੇ, ਔਰ ਜਿਹੜਾ ਤੇਰ੍ਹਵਾਂ ਲੰਗਰ ਆਪਣੇ ਆਪ ਵਿੱਚ ਲਾਈ ਫਿਰਦੇ ਨੇ, ਨਸ਼ਾ ਵੇਚਣ ਵਾਲੇ ਲੋਕ, ਇਹਨਾਂ ਦੇ ਆਪਾਂ ਨੱਥ ਪਾਉਣੀ ਹੈ। ਪ੍ਰਸ਼ਾਸਨ ਦੇ ਧਿਆਨ 'ਚ ਲਿਆ ਕੇ ਜੇ ਢਿੱਲ ਮੱਠ ਰੱਖੂ ਲੱਗੂਗੀ, ਫਿਰ ਆਪਾਂ ਜਿਵੇਂ ਅੱਗੇ ਸੰਘਰਸ਼ ਕਰਦੇ ਆ ਉਵੇਂ ਜਿਵੇਂ ਸੰਘਰਸ਼ ਕਰ ਲਾਂਗੇ। ਇਹ ਮੇਰੀ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।